ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਅਸੀਂ ਸਾਰੇ ਠੀਕ ਹਾਂ ਤੇ I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਲੰਚ ਜਿਹੜਾ ਕਰ ਲਿਆ ਆ, ਸ਼ਾਮ ਦਾ ਟਾਈਮ ਆ ਤੇ ਮੈਂ ਅੱਜ ਗਈ ਸੀ ਬਾਜ਼ਾਰ, ਕਿਉਂਕਿ ਮੈਂ ਨਾ ਕੁਝ ਜਿਹੜੇ ਆ ਉਹ ਸੂਟ ਸਟਿਚ ਕਰਨੇ ਸੀਗੇ, ਉਹਨਾਂ ਦੇ ਰਿਲੇਟਡ ਜਿਹੜਾ ਸਮਾਨ ਲੈਣ ਗਈ ਸੀਗੀ। ਤੇ ਹੁਣ ਮੈਂ ਜਾਣਾ ਆ doctor ਕੋਲ। Pawan ਦੀ ਜਿਹੜੀ ਆ ਉਹ ਅੱਜ ਅਪਾਇੰਟਮੈਂਟ ਆ doctor ਕੋਲ, ਕਿਉਂਕਿ ਮੈਂ ਤੁਹਾਨੂੰ ਲਾਸਟ ਵੀਡੀਓ ਵਿੱਚ ਦੱਸਿਆ ਸੀਗਾ ਕਿ Pawan ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ। ਮੈਂ ਤੁਹਾਡੇ ਨਾਲ ਜਿਹੜੀ ਮੈਡੀਸਿਨ ਆ ਉਹ ਵੀ ਸ਼ੇਅਰ ਕੀਤੀ ਸੀਗੀ ਤੇ ਉਹਨੂੰ ਆਈਜ਼ ਨਾਲ ਰਿਲੇਟਡ ਕੋਈ ਪ੍ਰੋਬਲਮ ਆ, ਅਲਰਜੀ ਕਹਿ ਲਓ ਹੋ ਜਾਂਦੀ ਆ। ਤੇ ਸੋ ਉਹਦੀ ਮੈਂ ਜਿਹੜੀ ਆ ਪਹਿਲਾਂ doctor ਕੋਲ ਆਈਜ਼ ਚੈੱਕ ਕਰਾਉਣ ਜਾਣਾ ਆ ਤੇ ਫਿਰ ਜਿਹੜਾ ਆ ਅੱਗੋਂ ਜਿਹੜਾ ਵਲੌਗ ਆ ਉਹ ਕੰਟੀਨਿਊ ਕਰਦੇ ਆ।
ਫਰੰਟ ਕੈਮਰਾ ਔਨ ਸੀਗਾ ਤੇ ਹਣੀ ਦੀ ਫਰੰਟ ਵਿੱਚ ਬੈਕ ਸਾਈਡ ਆਹ ਵੇ ਚਿੱਟਾ ਮੋਤੀਆ।
ਕਿਹੜਾ?
ਦੀਪਕ ਮੈਕ, ਡਾਕਟਰ ਦੀਪਕ ਮੈਕ। ਆਹ ਵੇ ਕਿੱਦਾਂ ਆਪਰੇਸ਼ਨ ਕਰ।
ਹੁਣ ਮੈਂ ਆ ਗਈ ਹਾਂ ਘਰ ਤੇ ਅੱਜ ਮੈਂ ਬਣਾਉਣੀ ਆ ਮਾਂਹ ਦੀ ਦਾਲ। ਮੈਂ ਇਕੱਲੀ ਮਾਂਹ ਦੀ ਦਾਲ ਨਹੀਂ ਬਣਾਉਂਦੀ, ਜਾਂ ਮਾਂਹ ਛੋਲਿਆਂ ਦੀ ਦਾਲ, ਜਾਂ ਮਾਂਹ ਮੂੰਗੀ, ਜਾਂ ਮਾਂਹ ਮੋਠ ਤੇ ਜਾਂ ਮਾਂਹ ਰਾਜਮਾਂਹ। ਸੋ ਇੱਕ ਕੌਲੀ ਮੈਂ ਮਾਂਹ ਦੀ ਦਾਲ ਲਈ ਆ ਤੇ ਉਸੇ ਕੌਲੀ ਦਾ ਤੀਜਾ ਹਿੱਸਾ ਜਿਹੜਾ ਆ ਉਹ ਮੋਠਾਂ ਦੀ ਦਾਲ ਲੈ ਲਈ ਆ ਤੇ ਇਹਨੂੰ ਮੈਂ ਚੁਗ ਲੈ, ਮਤਲਬ ਕਿ ਚੁਗਦੀ ਪਈ ਆ, ਕਿਉਂਕਿ ਦਾਲ ਤੇ ਵੈਸੇ ਸਾਫ਼ ਹੀ ਹੁੰਦੀ ਆ, ਬਟ ਚੁਗਣਾ ਵੀ ਬਹੁਤ ਜ਼ਰੂਰੀ ਆ, ਆਪਣਾ ਜਿਹੜਾ ਸ਼ੱਕ ਆ ਉਹ ਨਿਕਲ ਜਾਂਦਾ ਆ। ਹੁਣ ਮੈਂ ਦਾਲ ਨੂੰ ਲਿਆ ਆ ਧੋ, ਤਿੰਨ ਚਾਰ ਪਾਣੀ ਦੇ ਨਾਲ ਮੈਂ ਧੋ ਲਿਆ ਆ ਤੇ ਹੁਣ ਮੈਂ ਇਹਨੂੰ ਪਾ ਦਿੱਤਾ ਆ ਕੁੱਕਰ ਵਿੱਚ। ਤੇ ਕੁੱਕਰ ਵਿੱਚ ਪਾ ਕੇ ਜਿੰਨਾ ਕੁ ਮੈਨੂੰ ਪਾਣੀ ਚਾਹੀਦਾ, ਪਹਿਲਾਂ ਮੈਂ ਓਨਾ ਹੀ ਪਾਣੀ ਪਾਉਣਾ ਆ। ਫਿਰ ਮੈਂ ਇਹਦੇ ਵਿੱਚ ਪਾਉਣਾ ਆ ਇੱਕ ਚਮਚ ਨਮਕ ਦਾ ਤੇ ਇੱਕ ਚਮਚ ਹਲਦੀ ਦਾ। ਕੁੱਕਰ ਮੈਂ ਕਰ ਦੇਣਾ ਆ ਬੰਦ ਤੇ ਜਦੋਂ ਵਿਸਲ ਆਊਗੀ ਨਾ, ਉਸ ਤੋਂ ਬਾਅਦ ਤੇ ਮੈਂ 15 ਮਿੰਟ ਦੇਣੇ ਆ। ਤੇ ਜਦੋਂ 15 ਮਿੰਟ ਬਾਅਦ ਗੈਸ ਮੈਂ ਆਫ ਕਰਕੇ ਜਦੋਂ ਇਹਦਾ ਪ੍ਰੈਸ਼ਰ ਡਾਊਨ ਹੋ ਗਿਆ, ਉਦੋਂ ਮੈਂ ਕੁੱਕਰ ਦਿੱਤਾ ਖੋਲ੍ਹ ਤੇ ਦਾਲ ਜਿਹੜੀ ਆ ਉਹ ਅੱਧੀ ਜਿਹੜੀ ਆ ਉਹ ਬਣੀ ਆ। ਅਗਰ ਤੁਹਾਡੇ ਕੋਲ ਟਾਈਮ ਹੈਗਾ ਆ, ਤੁਸੀਂ ਇਹਨੂੰ ਜਿਹੜਾ ਆ ਉਹ ਭਿਉਂ ਕੇ ਵੀ ਰੱਖ ਸਕਦੇ ਹੋ, ਪਰ ਮੈਂ ਮੋਸਟਲੀ ਐਵੇਂ ਹੀ ਬਣਾਉਂਦੀ ਹਾਂ। ਹੁਣ ਮੈਂ ਇਹਨੂੰ ਫਿਰ ਪਾਣੀ ਪਾ ਕੇ ਜਿਹੜਾ ਆ ਉਹ ਕੁੱਕਰ ਬੰਦ ਕਰਕੇ ਫਿਰ ਮੈਂ ਵਿਸਲ ਆਉਣ ਤੋਂ ਬਾਅਦ 15 ਮਿੰਟ ਦੇਣੇ ਆ ਤੇ ਫਿਰ ਮੈਂ ਜਿਹੜਾ ਇਹਨੂੰ ਤੜਕਾ ਲਗਾਉਣਾ ਆ। ਕੁੱਕਰ ਦਾ ਹਾਲ ਵੇਖੋ ਕੀ ਬਣ ਗਿਆ।
This is the reality of cooking. Actually ਇੱਦਾਂ ਹੀ ਹੁੰਦਾ ਆ, ਮਾਂਹ ਦੀ ਦਾਲ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਜਿਹੜੀ ਆ ਉਹ ਉਬਲਣ ਲੱਗ ਜਾਂਦੀ ਆ। ਮੈਂ ਸਰ੍ਹੋਂ ਦਾ ਤੇਲ ਵੀ ਵਿੱਚ ਪਾਇਆ ਸੀਗਾ, ਬਟ ਫਿਰ ਵੀ ਜਦੋਂ ਪਹਿਲੀ ਵਾਰੀ ਤਾਂ ਉਬਲੀ ਨਹੀਂ ਆ, ਹੁਣ ਦੁਬਾਰਾ ਜਿਹੜੀ ਉਬਲ ਗਈ ਆ। ਚਲੋ, ਜਿੰਨੀ ਦੇਰ ਇਹਦਾ ਪ੍ਰੈਸ਼ਰ ਡਾਊਨ ਹੁੰਦਾ ਆ, ਉਨੀ ਦੇਰ ਮੈਂ ਕੀ ਕਰਦੀ ਹਾਂ ਕਿ ਤੜਕਾ ਲਾ ਲੈਂਦੀ ਹਾਂ। ਤੜਕੇ ਵਾਸਤੇ ਮੈਂ ਜਿਹੜਾ ਆ ਅਦਰਕ ਕੱਟ ਲਿਆ ਆ, ਪਿਆਜ਼ ਕੱਟ ਲਿਆ ਆ, ਟਮਾਟਰ ਅਤੇ ਹਰੀ ਮਿਰਚ ਮੈਂ ਨਾਲ ਦੇ ਨਾਲ ਹੀ ਕੱਟ ਲੈਣੀ ਆ। ਇਹਨੂੰ ਕਰ ਦਿੰਦੇ ਹਾਂ ਦੂਸਰੇ ਪਾਸੇ ਟਰਾਂਸਫਰ। ਇਹਦੇ 'ਚ ਪਾਵਾਂਗੇ ਸਰ੍ਹੋਂ ਦਾ ਤੇਲ। ਤੇਲ ਮੈਂ ਥੋੜ੍ਹਾ ਜਿਹਾ ਜ਼ਿਆਦਾ ਹੀ ਪਾ ਦਿੱਤਾ ਆ। ਇਹਦਾ ਜਿਹੜਾ ਬੇਸ ਆ ਨਾ, ਇਹ ਫਰਾਈ ਪੈਨ ਦਾ ਬਹੁਤ ਪਤਲਾ ਆ, ਬਹੁਤ ਜਲਦੀ ਤੇਲ ਜਿਹੜਾ ਗਰਮ ਹੋ ਜਾਂਦਾ ਆ। ਸੋ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਉਂਗੀ ਮੈਂ ਜੀਰਾ, ਥੋੜ੍ਹੀ ਜਿਹੀ ਹਿੰਗ, ਅਦਰਕ। ਤੇ ਜਿਹੜੀ ਮਾਂਹ ਦੀ ਦਾਲ ਹੁੰਦੀ ਹੈ ਨਾ, ਇਹਦਾ ਮੇਨ ਇਨਗਰੀਡੀਐਂਟ ਮੈਨੂੰ ਲੱਗਦਾ ਹੈ ਕਿ ਲਸਣ ਆ, ਬਟ ਲਸਣ ਅੱਜ ਹੈਗਾ ਨਹੀਂ ਆ, ਸੋ ਲਸਣ ਤੋਂ ਬਗੈਰ ਹੀ ਜਿਹੜਾ ਗੁਜ਼ਾਰਾ ਕਰਨਾ ਪੈਣਾ ਆ। ਪਾ ਦਾਂਗੇ ਪਿਆਜ਼। ਜਿੰਨੀ ਦੇਰ ਪਿਆਜ਼ ਭੁੰਨਦਾ ਆ, ਉਨੀ ਦੇਰ ਮੈਂ ਫਟਾਫਟ ਕੱਟ ਲੈਣੀ ਆ ਹਰੀ ਮਿਰਚ ਤੇ ਟਮਾਟਰ। ਧਨੀਆ ਮੇਰਾ ਸੁੱਕ ਹੀ ਗਿਆ ਆ। ਵਿੱਚ ਪਾਉਣੇ ਆ ਮੈਂ 2 ਟਮਾਟਰ ਤੇ 3 ਹਰੀਆਂ ਮਿਰਚਾਂ। ਸੋ ਟਮਾਟਰ ਜਿਹੜਾ ਆ ਉਹ ਮੈਂ ਕੱਟ ਲਿਆ ਆ। ਟਮਾਟਰ ਜਿਹੜਾ ਅੱਜ ਕੱਲ੍ਹ ਬਹੁਤ ਹੀ ਸਖਤ ਜਿਹਾ ਹੁੰਦਾ ਨਾ, ਛੇਤੀ ਗਲਦਾ ਨਹੀਂ ਆ, ਸੋ ਇਸ ਕਰਕੇ ਮੈਂ ਉਹਨੂੰ ਨਾ ਇਸ ਤਰ੍ਹਾਂ ਪਤਲਾ ਪਤਲਾ ਕੱਟਿਆ ਕਿ ਜਲਦੀ ਗਲ ਜਾਵੇ। ਵੈਸੇ ਗ੍ਰੇਟ ਵੀ ਕਰ ਸਕਦੇ ਆ। ਕੁੱਕਰ ਦਾ ਜਿਹੜਾ ਪ੍ਰੈਸ਼ਰ ਆ ਡਾਊਨ ਹੋ ਗਿਆ ਹੈ ਤੇ ਕੁੱਕਰ ਨੂੰ ਹੁਣ ਖੋਲ੍ਹ ਲੈਂਦੇ ਆ। ਦਾਲ ਜਿਹੜੀ ਆ ਨਾ ਉਹ ਚੰਗੀ ਤਰ੍ਹਾਂ ਘੁਲ ਗਈ ਆ, ਵੇਖੋ। ਪਰ ਇਹਨੂੰ ਮੈਂ ਹੱਲੇ ਹੋਰ ਜਿਹੜਾ ਰਿੰਨਣਾ ਆ, ਕਿਉਂਕਿ ਥੋੜ੍ਹੀ ਪਤਲੀ ਆ ਨਾ, ਇਸ ਵਾਸਤੇ। ਸੋ ਪਿਆਜ਼ ਵੀ ਭੁੱਜ ਗਿਆ ਆ, ਇਹਦੇ ਵਿੱਚ ਪਾ ਦਿੰਦੇ ਆ ਟਮਾਟਰ ਤੇ ਹਰੀ ਮਿਰਚ।
ਥੋੜ੍ਹਾ ਜਿਹਾ ਪਾਣੀ ਪਾ ਦੇਣਾ ਆ, ਕਿਉਂਕਿ ਟਮਾਟਰ ਜਲਦੀ ਗਲਦੇ ਨਹੀਂ ਆ, ਇੱਦਾਂ ਜਲਦੀ ਗਲ ਜਾਣਗੇ। ਥੋੜ੍ਹਾ ਜਿਹਾ ਨਮਕ ਪਾਉਂਗੀ। ਸਾਡਾ ਜਿਹੜਾ ਨਮਕ ਐਤਕੀ ਅਸੀਂ ਲਿਆਂਦਾ ਨਾ, ਬਹੁਤ ਤੇਜ਼ ਆ। ਕਈ ਵਾਰੀ ਨਮਕ ਲਿਆਓ ਤੇ ਤੇਜ਼ ਹੁੰਦਾ ਆ, ਕਦੀ ਲਿਆਓ ਤੇ ਘੱਟ ਹੁੰਦਾ ਆ, ਪਤਾ ਨਹੀਂ ਕੀ ਗੱਲ ਆ। ਤੇ ਨਮਕ ਵੱਧ ਘੱਟ ਹੋ ਹੀ ਜਾਂਦਾ। ਜਦੋਂ ਨਿਊ ਪੈਕਟ ਲਿਆਓ ਨਾ, ਉਦੋਂ ਨਮਕ ਵੱਧ ਘੱਟ ਹੋ ਜਾਂਦਾ ਆ। ਤੇ ਹੁਣ ਮੈਂ ਇਹਦੇ ਵਿੱਚ ਪਾ ਦਿੱਤੀ ਆ ਦੇਗੀ ਮਿਰਚ। ਦੇਗੀ ਮਿਰਚ ਮੈਂ ਥੋੜ੍ਹੀ ਜ਼ਿਆਦਾ ਪਾ ਦੂੰਗੀ। ਨਾਲ ਹੀ ਪਾ ਦੇਣਾ ਆ, ਉਹ ਸੌਰੀ, ਗਰਮ ਮਸਾਲਾ। ਮਸਾਲਾ ਹੀ ਡੁੱਲ ਗਿਆ ਮੇਰੇ ਕੋਲੋਂ। ਚਲੋ ਕੋਈ ਗੱਲ ਨਹੀਂ, ਨਾਲ ਹੀ ਸਾਫ਼ ਕਰ ਲੈਂਦੇ ਆ। छोटी छोटी सी बातें तो होती ही रहती हैं ਲਾਈਫ ਮੇਂ। ਸੋ ਇਹਨੂੰ ਆਪਾਂ ਜਿਹੜਾ ਆ ਹੁਣ ਪੱਕਣ ਦੇਵਾਂਗੇ, ਜਿੰਨੀ ਦੇਰ ਜਿਹੜੇ ਟਮਾਟਰ ਆ ਉਹ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ। ਧਨੀਏ ਨੂੰ ਵੀ ਇਹਦੇ ਵਿੱਚ ਐਡ ਕਰ ਦੇਵਾਂਗੇ, ਇਹਦੇ ਵਿੱਚੇ ਪਾ ਦੇਣਾ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ ਆ, ਜਿੰਨੀ ਤਰ੍ਹਾਂ ਆਇਲ ਸੈਪਰੇਟ ਨਹੀਂ ਹੋ ਜਾਂਦਾ ਤੇ ਟਮਾਟਰ ਚੰਗੀ ਤਰ੍ਹਾਂ ਗਲ ਨਹੀਂ ਜਾਂਦੇ।
ਪਲੇਟ ਲੈਣ ਕੰਮ ਕਰਕੇ।
ਇੱਧਰ Pawan ਆ ਗਿਆ। ਕੀ ਕਰਨ ਆਇਆ Pawan?
ਸਲਾਦ ਕੱਟਣ।
ਕਿਹਨੇ ਗਿਆ?
ਡੈਡੀ ਨੇ।
ਸਲਾਦ ਕੱਟਣ ਦੀ ਡਿਊਟੀ ਕਿਹਦੀ ਹੁੰਦੀ ਆ ਸਾਡੇ ਘਰ? Pawan ਦੀ।
Pawan ਦੀ।
ਸੋ ਆਇਲ ਜਿਹੜਾ ਚੰਗੀ ਤਰ੍ਹਾਂ ਸੈਪਰੇਟ ਹੋ ਗਿਆ ਆ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਦਾਲ ਵਿੱਚ। ਗੈਸ ਬਲਦਾ ਰਹਿਣਾ। ਦਾਲ ਨੂੰ ਕਰ ਦਿੰਦੇ ਆ ਇੱਧਰ ਟਰਾਂਸਫਰ। ਇਹਦੇ 'ਚ ਪਾ ਦਿੰਦੇ ਆ ਤੜਕਾ। ਦਾਲ ਨੂੰ ਜਿਹੜਾ ਨਾ ਹੁਣ ਮੈਂ 5 ਮਿੰਟ ਵਾਸਤੇ ਰਿੰਨ੍ਹਣਾ ਆ। ਦਾਲ ਦੇ ਵਿੱਚ ਮੈਂ ਤੜਕਾ ਪਾ ਦਿੱਤਾ ਆ। ਦਾਲ ਚੰਗੀ ਤਰ੍ਹਾਂ ਘੁਲੀ ਹੋਵੇ ਨਾ, ਫੇਰ ਹੀ ਸਵਾਦ ਲੱਗਦੀ ਆ। ਮਾਂਹ ਮੋਠ ਬਣਾ ਲਓ, ਮਾਂਹ ਮੂੰਗੀ ਬਣਾ ਲਓ, ਇਹਨਾਂ ਮਾਂਹ ਰਾਜਮਾਂਹ ਬਣਾ ਲਓ, ਸਾਰਿਆਂ ਦਾ ਆਪੋ ਆਪਣਾ ਟੇਸਟ ਆ। ਬਸ ਮੈਂ 5 ਜਾਂ 10 ਮਿੰਟ ਵਾਸਤੇ ਇਹਨੂੰ ਪਕਾਉਣਾ ਆ, ਹੁਣ ਰਿੰਨ੍ਹਣਾ ਆ, ਮਤਲਬ ਕਿ ਪੰਜਾਬੀ ਵਿੱਚ।
ਟਮਾਟਰ।
ਇੱਧਰ Pawan ਨੇ ਸਲਾਦ ਵੀ ਕੱਟ ਦਿੱਤਾ ਆ ਤੇ ਇੱਧਰ ਮੇਰੀ ਜਿਹੜੀ ਦਾਲ ਆ ਉਹਨੂੰ ਰਿੱਝਦੇ ਹੋਏ 5 ਮਿੰਟ ਹੋ ਗਏ ਆ। ਬੜੀ ਸੋਹਣੀ ਸਮੈਲ ਆਉਂਦੀ ਦਾਲ ਵਿੱਚੋਂ ਤੇ ਦਾਲ ਵੇਖੋ ਕਿੰਨੀ ਸੋਹਣੀ ਘੁਲ ਗਈ ਆ ਤੇ ਇਹਦਾ ਕਲਰ ਵੀ ਪਹਿਲਾਂ ਨਾਲੋਂ ਚੇਂਜ ਹੋ ਗਿਆ ਆ।
ਮਾਂਹ ਤੇ ਮੋਠਾਂ ਦੀ ਦਾਲ ਬਹੁਤ ਹੀ ਟੇਸਟੀ ਬਣਦੀ ਆ। ਮਾਂਹ ਜਿਹੜੇ ਉਹ ਸਾਬਤ, ਮੋਠ ਜਿਹੜੇ ਉਹ ਦਲੇ ਹੋਏ, ਮਤਲਬ ਕਿ ਟੋਟਾ, ਅਸੀਂ ਇਹਨੂੰ ਦਲੇ ਹੋਏ ਬੋਲਦੇ ਆ। ਤੇ ਇੱਕ ਕੌਲੀ ਜੇ ਮਾਂਹ ਦੀ ਦਾਲ ਆ ਤੇ ਤੀਜਾ ਹਿੱਸਾ ਉਹਦਾ ਜਿਹੜਾ ਆ ਉਹ ਮੋਠਾਂ ਦੀ ਦਾਲ ਪਾਉਣੀ ਆ।
ਫੁਲਕੇ ਮੈਂ ਬਣਾ ਲਏ ਸੀਗੇ ਤੇ ਹੁਣ ਵਾਰੀ ਆਈ ਆ ਡਿਨਰ ਕਰਨ ਦੀ। ਸੋ ਸਭ ਤੋਂ ਪਹਿਲਾਂ ਮੈਂ ਪਲੇਟ ਕਿਹਦੇ ਵਾਸਤੇ ਤਿਆਰ ਕਰਨੀ ਆ, ਤੁਸੀਂ ਥੋੜ੍ਹਾ ਜਿਹਾ ਸੋਚੋ। ਸੋ ਮੈਂ ਕੌਲੀ ਵਿੱਚ ਪਾਈ ਆ ਦਾਲ, ਉਹਦੇ ਉੱਤੇ ਪਾਇਆ ਆ ਦੇਸੀ ਘਿਓ ਤੇ ਫਿਰ ਨਾਲ ਰੱਖਿਆ ਆ ਸਲਾਦ ਤੇ ਨਾਲ ਰੱਖਿਆ ਫੁਲਕੇ। ਅੱਜ ਦਾ ਡਿਨਰ ਬਸ ਇਹੀ ਸਿੰਪਲ ਜਿਹਾ ਡਿਨਰ ਆ ਤੇ ਦਾਲ ਬਹੁਤ ਹੀ ਟੇਸਟੀ ਬਣੀ ਸੀ, ਤੁਸੀਂ ਟਰਾਈ ਜ਼ਰੂਰ ਕਰਿਓ। ਸੋ ਜੀ ਹਾਂ, ਇਹ ਥਾਲੀ ਆ Pawan ਦੀ। ਸੋ Pawan ਨੂੰ ਬਹੁਤ ਹੀ ਰੇਅਰਲੀ ਕੋਈ ਸਬਜ਼ੀ ਪਸੰਦ ਆਉਂਦੀ ਆ। ਇਹ ਸੀ ਮੇਰੀ ਅੱਜ ਦੀ ਵੀਡੀਓ ਤੇ ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.